घोड़े भी तकड़े ले रहे हैं तो पता नहीं खेता में को।
ਦੀਆਂ ਲੇਅਰਾਂ ਲਗਾਈਆਂ ਗਈਆਂ ਸਨ, ਉਪਕਰਨ ਲੈ ਕੇ, ਜੁਗਾੜ ਲੈ ਕੇ ਉਸ ਨੂੰ ਪੱਟਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਦੇ ਵਿੱਚ
इस तरीके से जो है
ਲੇਅਰਾਂ ਨੂੰ ਪੱਟਣ ਦੀ ਕੋਸ਼ਿਸ਼।
उसको हटाया जा रहा है, उसको हटाया जा रहा है।
शंभू बॉर्डर के तस्वीरें देख सकते हैं। इस समय
हटाया जा रहा है। किसान लगातार इस तरीके से आगे बढ़ने के लिए लगातार यहाँ पर।
बैरिकेड को तो तोड़ दिया गया
ਬਾਬੂਸ਼ਾਹੀ ਟਾਈਮ ਤੇ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਤਸਵੀਰਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ ਵੀ ਅੱਜ ਇੱਕ ਸੌ ਇੱਕ ਕਿਸਾਨਾਂ ਦਾ ਜਿਹੜਾ ਜੱਥਾ ਹੈ, ਉਹ ਦਿੱਲੀ ਵੱਲ ਨੂੰ ਰਵਾਨਾ ਹੋਣਾ ਸੀ। ਇਸੇ ਹੀ ਬਾਰਡਰ ਦੀਆਂ ਦੋ ਬੈਰੀਕੇਡ ਜਿਹੜੀਆਂ ਲੇਅਰ ਨੇ, ਉਹ ਕਿਸਾਨਾਂ ਵੱਲੋਂ ਪੱਟ ਦਿੱਤੀਆਂ ਗਈਆਂ ਨੇ। ਕੰਡਿਆਲੀ ਤਾਰ ਵੀ ਪੱਟ ਦਿੱਤੀ ਗਈ ਸੀ। ਹੁਣ ਕਿਸਾਨ ਬਿਲਕੁਲ ਜਿਹੜਾ ਹਰਿਆਣਾ ਵੱਲੋਂ ਜਿੱਧਰ ਪੂਰੀ ਫੋਰਸ, ਹਰ ਤਰ੍ਹਾਂ ਦੀ ਲੈਸ ਜਿਹੜੀ ਫੋਰਸ ਹੈ, ਉਹ ਲਗਾਈ ਗਈ ਹੈ। ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਪਾਣੀ ਦੀਆਂ ਬੁਛਾੜਾਂ ਤੇ ਅੱਥਰੂ ਗੈਸ ਦੇ ਗੋਲੇ ਵਾਲੀਆਂ ਜਿਹੜੇ ਸਾਰੇ ਉਪਕਰਨ ਨੇ, ਉਹਨਾਂ ਵੱਲੋਂ ਇੱਥੇ ਫਿੱਟ ਅ, ਕੀਤੇ ਗਏ ਨੇ। ਕਿਸਾਨ ਜਿਹੜੇ ਨੇ ਅੱਗੇ ਵਧਣ ਲਈ ਬੇਜਿੱਦ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਸਵੀਰਾਂ ਦੇ ਵਿੱਚ ਮਾਹੌਲ ਜਿਹੜਾ ਹੈਗਾ ਉਹ ਤਣਾਅ ਭਖਦਾ ਨਜ਼ਰ ਆ ਰਿਹਾ ਹੈ। ਵੇਖ ਰਹੇ ਹੋ ਤਸਵੀਰਾਂ ਦੇ ਵਿੱਚ। ਉਧਰੋਂ ਹਰਿਆਣਾ ਗਵਰਨਮੈਂਟ ਵੱਲੋਂ ਸਖਤ ਜਿਹੜੇ ਨੇ ਸੁਰੱਖਿਆ ਦੇ ਪ੍ਰਬੰਧ ਅ, ਕੀਤੇ ਗਏ ਨੇ। ਕਿਸੇ ਵੀ ਕੀਮਤ ਤੇ ਕਿਸਾਨਾਂ ਨੂੰ ਦਾਖਲ ਨਾ ਹੋਣ ਦੀ ਗੱਲ ਹਰਿਆਣਾ ਸਰਕਾਰ ਵੱਲੋਂ ਅ, ਕੀਤੀ ਗਈ ਹੈ। ਫੋਰਸਿਸ ਹਰਿਆਣਾ ਦੀਆਂ ਤਿਆਰ ਨੇ। ਲਗਭਗ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ ਭਖਦਾ ਨਜ਼ਰ ਆ ਰਿਹਾ ਹੈ।
ਉਹ ਚਲੇ ਗਏ।
ਇੱਥੇ ਇਕੱਠੇ ਹੋ ਕੇ ਦੁਬਾਰਾ ਉਹ ਕੋਸ਼ਿਸ਼ ਕਰਨਗੇ ਵੀ ਸ਼ਾਇਦ ਕਿਸੇ ਨਾ ਕਿਸੇ ਦਾ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਏ।
ਸ਼ਾਂਤਮਈ ਤਰੀਕੇ ਨਾਲ ਕਿਸਾਨ
ਕਿਸਾਨ।
ਨਹੀਂ ਹੈਗੇ, ਉਹ ਇਕੱਠੇ ਹੋ ਕੇ
ਤੁਹਾਡਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਜ਼ਿਲ੍ਹਾ ਪ੍ਰਧਾਨ ਗੁਰਮੇਲ ਸਿੰਘ ਰੇੜਮਾ।
ਹਾਂਜੀ, ਬਿਲਕੁਲ ਬਾਰਡਰ ਦੇ ਲਾਗੇ ਪਹੁੰਚ ਚੁੱਕੇ ਹੋ, ਕੀ ਮਾਹੌਲ ਹੈ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਾਰਡਰ ਦੇ ਦਾ ਸੀ ਇਹਨਾਂ ਨੇ ਪਹਿਲਾਂ ਚੱਲ ਕੀਤਾ, ਜਿਹੜਾ ਕਿਸਾਨਾਂ ਨੇ ਇਹ ਰਸਤਾ ਰੋਕਿਆ, ਵਪਾਰੀਆਂ ਨੂੰ ਹੋਰਾਂ ਨੂੰ ਗੁੰਮਰਾਹ ਕੀਤਾ ਸੀ ਤੇ ਇਹ ਫਿਰ ਦੱਸਿਆ ਸੀ ਵੀ ਆਹ ਦੇਖੋ, ਦਿਖਾਇਆ ਕਿ ਵੀ ਦੁਬਾਰਾ ਕੀਤੀਆਂ ਗਾੜੀ। ਤੁਸੀਂ ਦੇਖਿਆ ਕਿੰਨਾ ਕਿੱਲ ਲਾਏ ਸੀਗੇ। ਬਾਅਦ ਚ ਕਹਿੰਦੇ ਤੁਸੀਂ ਟਰੈਕਟਰ ਟਰਾਲੀਆਂ ਤੇ ਨਾ ਜਾਓ, ਇਹ ਵੀ ਬੱਸਾਂ ਕਾਰਾਂ ਹੋਰਾਂ ਤੇ ਚੱਲ ਜਾਓ। ਤੇ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਸੀਗਾ ਵੀ ਅਸੀਂ ਖਾਲੀ ਹੱਥੀਂ ਜਾਵਾਂਗੇ, ਜਾਵਾਂਗੇ ਤੁਰ ਕੇ।
ਤੁਸੀਂ ਪੈਦਲ ਜਾਣਾ ਸੀ ਇੱਕ ਸੌ ਇੱਕ ਜੱਥਾ ਦੇ, ਫਿਰ ਵੀ ਰੋਕ ਦਿੱਤਾ ਗਿਆ।
ਹਾਂ, ਪੈਦਲ ਜਾਣਾ ਸੀਗਾ। ਅੱਜ ਅੱਜ ਦਾ ਟਾਈਮ ਆ ਫੇਰ ਰੋਕਦਾ, ਤੁਹਾਡੇ ਸਾਹਮਣੇ ਰੋਕਤਾ। ਕਿੰਨਾ ਪ੍ਰਬੰਧ ਕੀਤਾ, ਸਾਰਾ ਕੀਤਾ ਤੇ ਤੋੜ ਕੇ ਬੈਰੀਕੇਡ ਲੱਗੇ ਹੋ ਸਿੱਟੇ, ਅੱਥਰੂ ਗੈਸ ਦੇ ਗੋਲੇ ਸਿੱਟੇ, ਸਪਰੇਆਂ ਮਾਰਦੇ ਆ ਅੱਖਾਂ ਦੇ ਵਿੱਚ, ਜਿਹੜਾ ਕੋਈ ਲਾਗੇ ਨਾ ਜਾਂਦਾ ਸਪਰੇਅ ਅੱਖ ਵਿੱਚ ਮਾਰਦੇ, ਕਈਆਂ ਦੇ ਅੱਖਾਂ ਜ਼ਖਮੀ ਹੋ ਚੁੱਕੀਆਂ ਵਾ।
ਕੋਈ ਹੋਰ ਕੋਈ ਅੱਥਰੂ ਗੈਸ ਦੇ ਗੋਲੇ ਕੁਛ
ਤੇ ਜਿਹੜਾ ਇਹਨਾਂ ਨੂੰ ਟਾਈਮ ਦਿੱਤਾ ਸੀਗਾ ਮੌਕਾ ਤਾਂ ਹੀ ਪਹਿਲੋਂ ਡੱਲੇਵਾਲ ਸਾਹਿਬ ਜਿਹੜਾ ਮਰਨ ਵਰਤ ਤੇ ਬੈਠੇ ਆ, ਪਰ ਉਹ ਤੋਂ ਬਾਅਦ ਦਿੱਤਾ ਸੀ ਵੀ ਜੇ ਉਹਦੇ ਕੋਈ ਸਰਕਾਰ ਗੱਲ ਕਰਨੀ ਚਾਹਵੇ, ਪਰ ਸਰਕਾਰ ਨੇ ਉਲਟ ਜਿਹੜੇ ਪ੍ਰਬੰਧ ਕਰਨੇ ਸ਼ੁਰੂ ਕਰਤੇ ਆ, ਗੱਲਬਾਤ ਕੀ ਕਰਨੀ ਆ। ਅੱਜ ਜਿਹੜਾ ਟਾਈਮ ਦਿੱਤਾ ਸੀ ਇਹਨਾਂ ਨੂੰ ਵੀ ਅਸੀਂ ਛੇ ਤਰੀਕ ਨੂੰ ਜਿਹੜਾ ਪੈਦਲ ਤੁਰ ਕੇ ਦਿੱਲੀ ਜਾਵਾਂਗੇ।
ਵੇਖ ਰਹੇ ਹੋ ਅੱਜ ਵਾਲੇ ਸੰਘਰਸ਼ ਨੂੰ? ਅਹ, ਬੇਜਿੱਦ ਨੇ ਕਿਸਾਨ ਜਾਣ ਦੇ ਲਈ, ਤਾਂ ਹਰਿਆਣਾ ਵੱਲੋਂ ਸਖਤੀ, ਫਿਰ ਉਹੀ ਹਾਲਾਤ ਹਰਿਆਣਾ ਦੇ, ਫਿਰ ਉਹੀ ਇਸ਼ਾਰੇ, ਕੀ ਸਮਝ ਰਹੇ ਹੋ ਤੁਸੀਂ?
ਤੁਹਾਡੇ ਸਾਹਮਣੇ ਇਹ ਤੁਹਾਡੇ ਸਾਹਮਣੇ ਹੀ ਹੈ ਜੀ, ਇਹ ਕਿਸਾਨ ਆਪਣੇ ਹੱਕ ਮੰਗ ਰਿਹਾ, ਹੋਰ ਤਾਂ ਕਿਸਾਨ ਨੇ ਕੁਝ ਨਹੀਂ ਲੈਣਾ ਹੈਗਾ।
ਕਿ ਬੀਜੇਪੀ ਬੀਜੇਪੀ ਦੀ ਸਰਕਾਰ ਹੈ ਹਰਿਆਣਾ 'ਚ, ਇਸ ਕਰਕੇ?
ਹਾਂਜੀ,
ਬੀਜੇਪੀ ਦੀ ਸਰਕਾਰ ਹੈ ਹਰਿਆਣਾ 'ਚ, ਤਾਂ ਕਰਕੇ?
ਨਹੀਂ, ਸਰਕਾਰ ਸੈਂਟਰ 'ਚ ਵੀ ਬੀਜੇਪੀ ਦੀ ਆ। ਸਾਨੂੰ ਸਰਕਾਰ ਦਾ ਕੋਈ ਨਹੀਂ, ਸਰਕਾਰਾਂ ਦਾ ਲੋਕ ਹੀ ਚੁਣਦੇ ਆ, ਲੋਕਾਂ ਦੁਆਰਾ ਚੁਣੀਆਂ ਇਹ ਸਰਕਾਰਾਂ ਨੇ। ਸਰਕਾਰਾਂ ਤੋਂ ਜੇ ਆਮ ਪਬਲਿਕ ਆ, ਆਮ ਕਿਸਾਨ ਆ, ਉਹਨੇ ਜੇ ਮੰਗ ਕਰਨੀ ਆ ਤਾਂ ਸਰਕਾਰਾਂ ਤੋਂ ਕਰਨੀ ਆ। ਅਸੀਂ ਸਰਕਾਰਾਂ ਤੋਂ ਮੰਗ ਕਰਦੇ ਆ, ਉਹ ਵੀ ਸਾਡੀਆਂ ਸਰਕਾਰਾਂ ਨੇ ਵੀ ਸਾਡੇ ਜੋ ਮੁੱਦੇ ਨੇ, ਜੋ ਸਾਡੀਆਂ ਮੰਗਾਂ ਨੇ, ਉਹ ਸਰਕਾਰਾਂ ਪੂਰੀਆਂ ਕਰ ਦੇਣ। ਆਹ ਕਿਸਾਨ ਆਪਣੇ ਆਪੇ ਘਰੋਂ ਜਾਵੇ, ਆ ਰਸਤੇ ਖੁੱਲਣ, ਆ ਜਿਹੜੀ ਫੋਰਸ ਲੱਗੀ ਹੈ ਵੀ ਆਪਣੇ ਆਪਣੇ ਘਰੋਂ ਜਾਵੇ। ਹੋਰ ਤਾਂ ਸਾਡੀ ਇਹਨਾਂ ਨਾਲ ਕੋਈ ਲੜਾਈ, ਸਾਡੀ ਵੱਟ ਦਾ ਰੌਲਾ ਥੋੜੀ ਆ, ਸਾਡੀਆਂ ਮੰਗਾਂ ਨੂੰ ਲੈ ਕੇ ਆ। ਪਹਿਲਾਂ ਵੀ ਸਾਡੀਆਂ ਮੰਗਾਂ, ਤੇਰਾਂ ਮਹੀਨੇ ਦਿੱਲੀ ਬੈਠੇ ਰਹੇ ਆ, ਹੁਣ ਵੀ ਅਸੀਂ ਮੰਗਾਂ ਨੂੰ ਲੈ ਕੇ।
ਕੀ ਨਾ ਹੈ ਬਾਪੂ ਜੀ?
ਵੀਡੀਓ ਨਾ ਕਰ ਰਹੇ, ਹੋਰ ਭਾਵੇਂ ਸਾਡੇ ਤੋਂ ਰਹਿ ਜੇ, ਠੀਕ ਆ, ਤਗੜੇ ਹੋ ਜਾਓ। ਇਹ ਵੇਖ ਲੋ ਕੀ ਕਰ ਰਹੇ ਆ, ਜਿੱਦਾਂ ਨਿਆਣੇ ਮੁੱਕਰਦੇ ਆ, ਨਿਆਣਿਆਂ ਨੂੰ ਪੜਿਆ। ਪਿੱਛੇ ਲੋਕ ਜਿਹੜੇ ਸੀ ਉਹ ਰਾਜੇ ਵੀ ਹੁੰਦੇ ਸੀ।
ਸ਼੍ਰੀ ਗੁਰੂ ਤੇਗ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਹੈ ਅੱਜ।
ਹਾਂਜੀ ਹਾਂਜੀ, ਤਰੇ ਜਾ ਰਹੇ ਆ, ਇਹ ਤਰੇ ਜਾ ਰਹੇ ਆ, ਇਹ ਦਰਸ਼ਨ ਕਰਾਂਗੇ ਉੱਥੇ, ਮਹਾਰਾਜ ਬਣਾ ਲਈ ਜਾਵਾਂਗੇ ਜਾ ਕੇ।
ਨਹੀਂ ਅੱਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਕੇ ਕਿਸਾਨ ਦੁਬਾਰਾ ਆਪਣੇ ਸਾਥੀਆਂ ਨੂੰ ਇਕੱਠੇ ਕਰ ਰਹੇ ਨੇ। ਇੱਥੇ ਇਕੱਠੇ ਹੋ ਕੇ ਦੁਬਾਰਾ ਉਹ ਕੋਸ਼ਿਸ਼ ਕਰਨਗੇ ਵੀ ਸ਼ਾਇਦ ਕਿਸੇ ਨਾ ਕਿਸੇ ਦਾ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਏ।
ਸ਼ਾਂਤਮਈ ਤਰੀਕੇ ਨਾਲ ਕਿਸਾਨ
ਕਿਸਾਨ ਦੇ ਹੱਕ ਦੇ ਵਿੱਚ ਨਹੀਂ ਹੈਗੇ, ਉਹ ਇਕੱਠੇ ਹੋ ਕੇ।
भाई, आपके पास परमिशन नहीं है, आप नहीं जा सकते। आप पीछे रास्ते बैठ जाइए। दादा की कोई नहीं है, पीछे बैठ जाइए।
ਪਿੰਡ ਆਲੀ ਨੰਗਲ, ਜ਼ਿਲ੍ਹਾ ਗੁਰਦਾਸਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅਸੀਂ ਦਿੱਲੀ ਜਾਣ ਵਾਸਤੇ, ਆਪਣੇ ਹੱਕ ਮੰਗਣ ਵਾਸਤੇ ਜਾ ਰਹੇ ਹਾਂ। ਮੋਦੀ ਨੇ ਤੇਰਾਂ ਮਹੀਨੇ ਦਿੱਲੀ ਬਿਠਾ ਛੱਡਿਆ ਸਰ। ਉੱਨੀ ਉਹ ਵੀਹ ਨੇ ਵੀਹ ਤੋਂ ਦੋ ਸੰਨ ਦੇ ਇੱਕੀ ਦੇ ਵਿੱਚ ਇਹਨੂੰ ਵਾਪਸ ਕਰਤਾ। ਮੰਗੀਆਂ ਹੋਈਆਂ ਮੰਗਾਂ ਉਹਨੇ ਆਪ ਦਿੱਤੀਆਂ ਵੀ ਚਲੋ ਤੁਹਾਨੂੰ ਦੇ ਦਿੰਦੇ ਆ। ਉਹ ਮੰਨੀਆਂ ਹੋਈਆਂ ਮੰਗਾਂ ਦੇ ਵਿੱਚੋਂ ਮੁਕਰਨ ਡਿਆ ਉਹਨੇ। ਸੁਪਰੀਮ ਕੋਰਟ ਨੇ ਕਿਹਾ ਵੀ ਤੁਸੀਂ ਆ ਸਕਦੇ ਜੋ ਗਾੜੀ ਪੈਦਲ। ਇਹ ਆਂਦੀ ਪੈਦਲ ਨਹੀਂ ਆਉਂਦਾ, ਪੈਦਲ ਨਹੀਂ ਜਾ ਸਕਦਾ। ਹਾਈ ਕੋਰਟ ਨੇ ਵੀ ਕਹਿਤਾ, ਸੁਪਰੀਮ ਕੋਰਟ ਨੇ ਵੀ ਕਹਿਤਾ, ਉੱਪਰ ਰਾਸ਼ਟਰਪਤੀ ਨੇ ਵੀ ਕਹਿਤਾ ਇਹਨਾਂ ਨੂੰ।
ਹੁਣ ਅੱਜ ਜਾ ਕੇ ਰਹੋਗੇ ਜੀ? ਅੱਜ ਅੱਜ ਜਾ ਕੇ ਰਹੋਗੇ, ਉਧਰੋਂ ਨਹੀਂ ਲੰਘਣ
ਜਾ ਕੇ ਰਹਾਂਗੇ, ਮਰਜ਼ੀ ਉੜੇ ਨੇ, ਮਰਨ ਵਾਸਤੇ ਆਏ ਨੇ, ਇਹ ਇਸ ਤਰ੍ਹਾਂ ਨਹੀਂ ਆਏ।